ਬੇਬਾਕੀ ਨਾਲ ਗੱਲ ਕਹਿਣ ਵਾਲੇ ਅਤੇ ਕੁਝ ਦਿਨਾਂ ਤੋਂ ਸਿੱਖ ਪੰਥਕ ਮੁੱਦੇ ਚੁੱਕ ਰਹੇ ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਅੱਜ jagraon ਨੇੜਲੇ ਪਿੰਡ kaunke ਕਲਾਂ ਵਿਖੇ jathedar Gurdev singh kaunke ਦੇ ਘਰ ਪਹੁੰਚੇ। ਭਾਈ ਕਾਉਂਕੇ ਦੀ ਧਰਮ ਪਤਨੀ ਬੀਬੀ ਗੁਰਮੇਲ ਕੌਰ ਅਤੇ ਪੁੱਤਰ ਹਰੀ ਸਿੰਘ ਕਾਉਂਕੇ ਨਾਲ ਉਹਨਾਂ ਕੁਝ ਸਮਾਂ ਗੱਲਬਾਤ ਕੀਤੀ। ਬਾਅਦ ਵਿੱਚ ਉਹਨਾਂ ਇਸ ਮਾਮਲੇ ਵਿੱਚ 31 ਸਾਲ ਬੀਤ ਜਾਣ ਤੋਂ ਬਾਅਦ ਵੀ ਸੱਚ ਸਾਹਮਣੇ ਨਾ ਆਉਣ ਅਤੇ ਇਨਸਾਫ ਨਾ ਮਿਲਣ ਦਾ ਮੁੱਦਾ ਆਪਣੇ ਢੰਗ ਨਾਲ ਚੁੱਕਿਆ। ਖਹਿਰਾ ਨੇ ਆਪਣੀ ਪਾਰਟੀ ਸਣੇ ਸਾਰੀਆਂ ਹੀ ਸਿਆਸੀ ਧਿਰਾਂ ਅਤੇ ਇਹਨਾਂ ਦੀਆਂ ਇਸ ਤਿੰਨ ਦਹਾਕੇ ਦੇ ਸਮੇਂ ਦੌਰਾਨ ਰਹੀਆਂ ਸਰਕਾਰਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਦੂਜੇ ਸ਼ਬਦਾਂ ਵਿੱਚ ਸੁਖਪਾਲ ਖਹਿਰਾ ਨੇ ਇਹਨਾਂ ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹਿਆ। ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਉੱਤੇ ਵੀ ਉਹਨਾਂ ਕਾਉਂਕੇ ਪਰਿਵਾਰ ਦਾ ਹਾਲ ਨਾ ਜਾਣਨ ਅਤੇ ਇੰਨਾ ਰੌਲਾ ਪੈਣ ਉੱਤੇ ਵੀ ਕੋਈ ਕਾਰਵਾਈ ਨਾ ਕਰਨ ਉੱਤੇ ਨਿਸ਼ਾਨਾ ਸੇਧਿਆ। ਹਾਕਮ ਧਿਰ ਦੇ ਕਿਸੇ ਨੁਮਾਇੰਦੇ, ਮੰਤਰੀ ਜਾਂ ਮੁੱਖ ਮੰਤਰੀ ਦੇ ਨਾ ਪਹੁੰਚਣ ਉੱਤੇ ਅਤੇ ਨਾ ਬੋਲਣ ਉੱਤੇ ਵੀ ਉਹਨਾਂ ਸਵਾਲ ਚੁੱਕੇ। ਉਹਨਾਂ ਮੌਕਾ ਮਿਲਣ ਉੱਤੇ ਭਾਈ ਕਾਉਂਕੇ ਦਾ ਮਾਮਲਾ ਵਿਧਾਨ ਸਭਾ ਵਿੱਚ ਚੁੱਕਣ ਦੀ ਵੀ ਗੱਲ ਆਖੀ। ਸ਼੍ਰੀ akal takht sahib ਦੇ ਕਾਰਜਕਾਰੀ jathedar ਰਹੇ bhai gurdev singh kaunke ਦਾ ਮਾਮਲਾ ਪਹਿਲਾਂ ਵੀ ਬਹੁਤ ਸਾਲ ਚਰਚਿਤ ਰਿਹਾ, ਪਰ ਤਿਵਾੜੀ ਰਿਪੋਰਟ ਹੁਣ ਜਨਤਕ ਹੋਣ ਤੋਂ ਬਾਅਦ ਇਹ ਇੱਕ ਵਾਰ ਫੇਰ ਭਖਿਆ ਹੋਇਆ ਏ। ਭਾਈ ਕਾਉਂਕੇ ਦੀ ਧਰਮ ਪਤਨੀ ਬੀਬੀ ਗੁਰਮੇਲ ਕੌਰ ਅਤੇ ਪੁੱਤਰ ਹਰੀ ਸਿੰਘ ਕਾਉਂਕੇ ਨੇ ਵਕੀਲਾਂ ਅਤੇ ਸ਼੍ਰੋਮਣੀ ਕਮੇਟੀ ਮੈਂਬਰਾਂ ਦੇ ਇੱਕ ਵਫਦ ਨਾਲ ਜਾ ਕੇ ਪੁਲਿਸ ਅਧਿਕਾਰੀਆਂ ਖਿਲਾਫ ਐੱਫ.ਆਈ.ਆਰ. ਦਰਜ ਕਰਨ ਲਈ ਇੱਕ ਸ਼ਿਕਾਇਤ ਵੀ ਪਿਛਲੇ ਦਿਨੀਂ ਥਾਣਾ ਸਦਰ jagraon ਵਿੱਚ ਦਿੱਤੀ। ਇਸ ਸ਼ਿਕਾਇਤ ਦੀ ਪੁਲਿਸ ਅਧਿਕਾਰੀ ਪੜਤਾਲ ਕਰ ਰਹੇ ਨੇ ਅਤੇ ਹਾਲੇ ਕਾਰਵਾਈ ਹੋਣੀ ਬਾਕੀ ਹੈ। ਇਸ ਸ਼ਿਕਾਇਤ ਵਿੱਚ ਜਿਹੜੇ ਪੁਲਿਸ ਅਧਿਕਾਰੀਆਂ ਦੇ ਨਾਂ ਨੇ, ਉਹਨਾਂ ਦਾ ਜ਼ਿਕਰ ਇਸ video ਦੇ ਅਖੀਰ ਵਿੱਚ ਕਰਾਂਗੇ। ਉਂਝ ਇਹਨਾਂ ਵਿੱਚੋਂ ਕਈਆਂ ਦੀ ਮੌਤ ਹੋ ਚੁੱਕੀ ਹੈ, ਪਰ ਇਸ ਸ਼ਿਕਾਇਤ ਵਿਚਲੇ ਉੱਚ ਪੁਲਿਸ ਅਧਿਕਾਰੀਆਂ ਅਤੇ ਕਰਮਚਾਰੀਆਂ ਦੇ ਨਾਵਾਂ ਦੇ ਜ਼ਿਕਰ ਤੋਂ ਪਹਿਲਾਂ ਚਰਚਾ ਸੁਖਪਾਲ ਸਿੰਘ ਖਹਿਰਾ ਦੀ jathedar kaunke ਦੇ ਘਰ ਫੇਰੀ, ਪਰਿਵਾਰ ਨਾਲ ਮੁਲਾਕਾਤ, ਇਸ ਮੌਕੇ ਚੁੱਕੇ ਮੁੱਦਿਆਂ ਅਤੇ ਪੰਥਕ ਰਾਹ ਬਾਰੇ। ਗੱਲ ਸੁਖਪਾਲ ਖਹਿਰਾ ਦੇ ਪੰਥਕ ਰਾਹ ਦੇ ਰਾਜ਼ ਤੋਂ ਹੀ ਸ਼ੁਰੂ ਕਰਦੇ ਹਾਂ। ਭੁਲੱਥ ਹਲਕੇ ਦੇ ਕੱਲ੍ਹ ਰੱਖੇ ਇਕੱਠ ਦੌਰਾਨ ਵੀ ਖਹਿਰਾ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਜ਼ਿਕਰ ਦੇ ਨਾਲ ਸਿੱਖਾਂ ਅਤੇ ਸਿੱਖੀ ਦੀ ਵੀ ਗੱਲ ਜ਼ੋਰਦਾਰ ਢੰਗ ਨਾਲ ਕੀਤੀ। ਇਸ ਮੁੱਦੇ ਉੱਤੇ ਉਹਨਾਂ ਕਾਂਗਰਸ ਨੂੰ ਬਦਲਣ ਤੱਕ ਦੀ ਸਲਾਹ ਦਿੱਤੀ। ਅੱਜ ਵੀ ਉਹਨਾਂ jathedar kaunke ਦੇ ਮੁੱਦੇ ਤੋਂ ਇਲਾਵਾ ਵਿਦੇਸ਼ਾਂ ਵਿੱਚ ਹਰਦੀਪ ਸਿੰਘ ਨਿੱਝਰ ਸਣੇ ਹੋਰ ਸਿੱਖ ਆਗੂਆਂ ਦੇ ਕਤਲਾਂ ਦਾ ਮੁੱਦਾ ਚੁੱਕਿਆ। ਵਿਦੇਸ਼ਾਂ ਵਿੱਚ ਸਿੱਖਾਂ ਦੇ ਕਤਲ ਹੋਣ ਉੱਤੇ ਮੁੱਖ ਮੰਤਰੀ bhagwant mann ਦਾ ਨਾ ਬੋਲਣਾ ਅਤੇ ਜਾਂਚ ਤੱਕ ਦੀ ਮੰਗ ਨਾ ਕਰਨ ਨੂੰ ਉਹਨਾਂ ਅਫਸੋਸਨਾਕ ਦੱਸਿਆ। ਇਸ ਦੇ ਨਾਲ ਹੀ ਉਹਨਾਂ ਅੱਜ ਸ਼੍ਰੀ akal takht sahib ਦੇ jathedar ਗਿਆਨੀ ਰਘਬੀਰ ਸਿੰਘ ਦੇ ਨਾਲ ਨਾਲ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਕਾਰਗੁਜ਼ਾਰੀ ਨੂੰ ਸਲਾਹਿਆ। ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਮੁੱਦਿਆਂ ਉੱਤੇ ਮੋਰਚੇ ਲਾਉਂਦਾ ਰਿਹਾ, ਸ਼੍ਰੋਮਣੀ ਅਕਾਲੀ ਦਲ ਨੇ ਜਿਨ੍ਹਾਂ ਮੁੱਦਿਆਂ ਉੱਤੇ ਲੜਾਈ ਲੜੀ, ਸੁਖਪਾਲ ਖਹਿਰਾ ਅਚਾਨਕ ਉਸ ਪਾਸੇ ਮੋੜ ਕਿਵੇਂ ਕੱਟ ਗਏ? ਹਾਲਾਂਕਿ ਖੁਦ ਨੂੰ ਧਰਮ ਨਿਰਪੱਖ ਕਹਾਉਣ ਵਾਲੀ ਕਾਂਗਰਸ ਹਮੇਸ਼ਾ ਇਹਨਾਂ ਮੁੱਦਿਆਂ ਤੋਂ ਪਰੇ ਦੀ ਹੋ ਕੇ ਲੰਘਦੀ ਹੈ। ਆਖਰ ਸੁਖਪਾਲ ਖਹਿਰਾ ਕਿਸ ਰਣਨੀਤੀ ਤਹਿਤ ਇਹ ਸਿੱਖ ਮੁੱਦੇ ਛੋਹ ਰਹੇ ਨੇ? ਉਹਨਾਂ ਦੇ ਦਿਮਾਗ ਅਤੇ ਪਰਦੇ ਪਿੱਛੇ ਕੀ ਚੱਲ ਰਿਹਾ ਹੈ ਅਤੇ ਭਵਿੱਖ ਵਿੱਚ ਉਹਨਾਂ ਦਾ ਸਿਆਸੀ ਰੁਖ ਕਿੱਧਰ ਨੂੰ ਹੋਏਗਾ? ਇਹ ਸਵਾਲ ਅੱਜ ਹਰ ਸਿਆਸੀ ਮਾਹਰ ਅਤੇ ਦੂਰ ਅੰਦੇਸ਼ੀ ਸੋਚ ਵਾਲੇ ਪੰਜਾਬੀ ਦੇ ਦਿਮਾਗ ਵਿੱਚ ਨੇ। ਸਾਬਕਾ ਵਿਧਾਇਕਾਂ ਸੁਖਜੀਤ ਸਿੰਘ ਲੋਹਗੜ੍ਹ ਅਤੇ ਜਗਤਾਰ ਸਿੰਘ ਜੱਗਾ ਹਿੱਸੋਵਾਲ ਨਾਲ ਪਹੁੰਚੇ ਵਿਧਾਇਕ ਸੁਖਪਾਲ ਖਹਿਰਾ ਨੇ jathedar ਗੁਰਦੇਵ singh kaunke ਨੂੰ ਕੌਮੀ ਸ਼ਹੀਦ ਦੱਸਦਿਆਂ 31 ਸਾਲਾਂ ਦੌਰਾਨ ਸੱਤਾ ਵਿੱਚ ਰਹੀਆਂ ਸਿਆਸੀ ਪਾਰਟੀਆਂ ਅਤੇ ਇਹਨਾਂ ਦੀਆਂ ਸਰਕਾਰਾਂ ਨੂੰ ਇੱਕੋ ਰੱਸੇ ਬੰਨ੍ਹਿਆ। ਉਹਨਾਂ ਅੱਜ ਤੱਕ ਬਣਦੀ ਕਾਨੂੰਨੀ ਕਾਰਵਾਈ ਨਾ ਕਰ ਸਕਣ ਅਤੇ ਪਰਿਵਾਰ ਨੂੰ ਇਨਸਾਫ ਨਾ ਦਿਵਾ ਸਕਣ ਨੂੰ ਸ਼ਰਮਨਾਕ ਦੱਸਿਆ। ਉਹਨਾਂ ਕਿਹਾ ਕਿ ਹੁਣ ਤੱਕ ਬਣੀਆਂ ਸਰਕਾਰਾਂ ਨੇ ਤਿਵਾੜੀ ਰਿਪੋਰਟ ਹੀ ਦਬਾਈ ਰੱਖੀ, ਇਸ ਉੱਤੇ ਕਾਰਵਾਈ ਤਾਂ ਕੀ ਕਰਨੀ ਸੀ। ਖਹਿਰਾ ਨੇ ਕਿਹਾ ਕਿ ਚੰਦ ਅਫਸਰਾਂ ਨੂੰ ਬਚਾਉਣ ਲਈ ਇਹ ਵੱਡੀ ਨਾਇਨਸਾਫੀ ਹੋਈ ਅਤੇ ਕਾਨੂੰਨ ਨੂੰ ਛਿੱਕੇ ਟੰਗੀ ਰੱਖਿਆ ਗਿਆ। ਸ਼ਹੀਦ ਭਗਤ ਸਿੰਘ ਅਤੇ ਡਾਕਟਰ BR Ambedkar ਦੀਆਂ ਤਸਵੀਰਾਂ ਲਾਉਣ ਵਾਲੇ ਮੁੱਖ ਮੰਤਰੀ bhagwant mann ਅਤੇ ਉਹਨਾਂ ਦੀ ਸਰਕਾਰ ਨੇ ਵੀ ਇਸ ਮਾਮਲੇ ਵਿੱਚ ਕੁਝ ਨਹੀਂ ਕੀਤਾ। ਖਹਿਰਾ ਨੇ ਕਿਹਾ ਕਿ ਹੁਣ ਇਹ ਤਸਵੀਰਾਂ ਆਪਣੇ ਦਫ਼ਤਰਾਂ ਵਿੱਚੋਂ ਹਾਕਮ ਧਿਰ ਨੂੰ ਲਾਹ ਦੇਣੀਆਂ ਚਾਹੀਦੀਆਂ ਨੇ।
ਮਰਹੂਮ ਸ਼ਹੀਦ, ਕੌਮੀ ਸ਼ਹੀਦ jathedar bhai gurdev singh kaunke Kalan ਦੇ ਘਰੇ ਪਹੁੰਚੇ ਹਾਂ ਸਾਰੇ। ਮੇਰੇ ਨਾਲ ਸਾਡੀ ਪਾਰਟੀ ਦੇ ਕੁਲੀਗ, ਸਤਿਕਾਰਯੋਗ MLAs, ex MLAs ਮੇਰੇ ਨਾਲ ਨੇ, ਨਗਰ ਨਿਵਾਸੀ ਨੇ। ਕਿਉਂਕਿ ਮੈਂ ਜੇਲ੍ਹ ਸੀਗਾ ਤੇ ਜਦੋਂ ਮੈਂ ਰਿਹਾ ਹੋਇਆ ਤੇ ਮਸਲਾ ਦੁਬਾਰਾ ਪਬਲਿਕ ਡੋਮੇਨ 'ਚ ਆਇਆ। ਗੱਲ ਬਹੁਤ ਪੁਰਾਣੀ ਆ ਔਰ ਬਹੁਤ ਵੱਡਾ ਅਨਿਆਏ, ਬਹੁਤ ਵੱਡੀ ਇੱਕ ਬੇਇਨਸਾਫੀ ਇਹਨਾਂ ਦੇ ਪਰਿਵਾਰ ਦੇ ਨਾਲ ਹੋਈ ਹੈ। ਮੈਂ ਉਹਨਾਂ ਦੇ ਸੁਪੁੱਤਰ ਹਰੀ ਸਿੰਘ ਜੀ kaunke ਨੂੰ ਮਿਲਿਆ, ਭਾਈ ਸਾਹਿਬ, ਭਾਈ ਸ਼ਹੀਦ ਭਾਈ ਗੁਰਦੇਵ ਸਿੰਘ ਜੀ kaunke ਸਾਹਿਬ ਦੇ ਧਰਮ ਪਤਨੀ ਨੂੰ ਮੱਥਾ ਟੇਕਿਆ ਆਣ ਕੇ, ਉਹਨਾਂ ਦੇ ਗੋਡੀਂ ਹੱਥ ਲਾਏ ਆ। ਅੱਜ ਅਸੀਂ ਸਾਰੇ ਨਿਹੱਥੇ ਹੋਏ ਹੋਏ ਆ। ਸਾਡੇ ਕੋਲ ਅਸੀਂ ਵੱਡੇ ਤੋਂ ਵੱਡੇ ਮਸਲੇ ਦੇ ਵਿੱਚ ਕੋਈ ਪੁਖਤਾ ਕਾਰਵਾਈ ਕਰਨ ਦੇ ਅਸੀਂ ਜਦੋਂ ਬਿਲਕੁਲ ਅਸਮਰੱਥ ਹਾਂ ਤੇ ਅਸੀਂ ਹੋਰ ਕੁਝ ਨਹੀਂ ਕਰ ਸਕਦੇ, ਤਾਂ ਅਸੀਂ ਇਹਨਾਂ ਦੇ ਘਰ ਆਣ ਕੇ ਘੱਟੋ ਘੱਟ ਇਹਨਾਂ ਦੇ ਨਾਲ ਚਾਰ ਸ਼ਬਦ ਹਮਦਰਦੀ ਦੇ ਪ੍ਰਗਟ ਕਰ ਸਕਦੇ। ਉਹ ਪਹਿਲਾ ਸਾਡਾ ਮਕਸਦ ਅੱਜ ਉਹਨਾਂ ਦੇ ਘਰ ਆਉਣ ਦਾ ਸੀ। ਹੁਣ ਅਫਸੋਸ ਇਸ ਗੱਲ ਦਾ ਵਾ ਕਿ ਇੱਕ ਵੈਸੇ ਤਾਂ ਛੋਟਾ ਜਿਹਾ ਕੋਟ ਹੈਗਾ ਪੁਰਾਣਾ, "Justice delayed is justice denied." ਜੇ ਥੋੜੇ ਦੇਰ ਵਾਸਤੇ ਵੀ ਇਨਸਾਫ ਡਿਲੇ ਹੋ ਜੇ ਤਾਂ ਇਹ ਇਨਸਾਫ ਦੀਆਂ ਕਿਤਾਬਾਂ 'ਚ ਮੰਨਿਆ ਗਿਆ ਕਿ ਇਹ ਬੇਇਨਸਾਫੀ ਆ, ਇਹਦਾ ਮਤਲਬ ਤੁਸੀਂ ਇਨਸਾਫ ਦੇਣ ਤੋਂ ਮੁਨਕਰ ਹੋ ਗਏ ਹੋ। ਪਰ ਇਸ ਕੇਸ ਵਿੱਚ ਤਾਂ ਇਹ 1992 ਦਾ ਵਾਕਿਆਤ ਹੈ, ਜਦੋਂ ਉਹਨਾਂ ਨੂੰ ਪੁਲਿਸ 250 300 ਬੰਦੇ ਦੀ ਹਾਜ਼ਰੀ ਵਿੱਚ ਇੱਥੋਂ ਚੁੱਕ ਕੇ ਲੈ ਕੇ ਜਾਂਦੀ ਇਹਨਾਂ ਦੇ ਘਰੋਂ, ਇਸੇ kaunke ਕਲਾਂ ਪਿੰਡ ਚੋਂ, ਔਰ ਫਿਰ ਉੱਥੇ ਉਹਨਾਂ ਨੂੰ ਉਸ ਵਕਤ ਥਾਣਿਆਂ 'ਚ ਰੱਖਿਆ ਜਾਂਦਾ, ਤਸ਼ੱਦਦ ਕੀਤਾ ਜਾਂਦਾ, ਥਰਡ ਡਿਗਰੀ ਟੌਰਚਰ ਕੀਤਾ ਜਾਂਦਾ। ਫਿਰ ਕਿਹਾ ਜਾਂਦਾ, ਜਦੋਂ ਕੋਈ ਹਾਈ ਕੋਰਟ ਤੋਂ ਇੰਟਰਫੇਰੈਂਸ ਹੁੰਦੀ, ਫਿਰ ਕਿਹਾ ਜਾਂਦਾ ਜੀ ਉਹ ਤਾਂ ਭਗੌੜੇ ਹੋ ਗਏ ਜੀ, ਇਹਨਾਂ ਨੂੰ singh ਛਡਾ ਕੇ ਲੈ ਗਏ ਜੀ। ਫਿਰ ਕੰਟਰਡਿਕਸ਼ਨ ਆਉਂਦੀ ਕੇਸਾਂ ਦੇ ਵਿੱਚ, ਜਦੋਂ ਹਾਈ ਕੋਰਟ ਐਫੀਡੇਵਿਟ ਫਾਈਲ ਕਰਦੀ ਪੁਲਿਸ, ਫਿਰ ਉੱਥੇ ਜਾ ਕੇ ਜਿਹੜਾ ਹੈ ਇੱਕ ਸਟੇਟਮੈਂਟ ਵਿੱਚ ਪੁਲਿਸ ਮੰਨਦੀ ਆ ਕਿ ਉਹ ਸਾਡੀ ਕਸਟਡੀ 'ਚ ਆ, ਫਿਰ ਕਹਿੰਦੇ ਉਹ ਭਗੌੜੇ ਹੋ ਗਏ ਨੇ।
ਔਰ ਮੈਂ ਸਮਝਦਾ ਵਾਂ ਕਿ ਇਹ ਇੱਕ ਕੀ ਕਹਿੰਦੇ ਹੁੰਦੇ ਆ ਕਿ ਐਗਜ਼ੈਂਪਲਰੀ ਇਹ ਇਨਜਸਟਿਸ ਦਾ ਇੱਕ ਕੇਸ ਹੈ ਪੰਜਾਬ। ਵੈਸੇ ਤਾਂ ਇਸ ਤਰ੍ਹਾਂ ਦੇ ਨਾਲ ਹਜ਼ਾਰਾਂ ਪਰਿਵਾਰ ਇਫੈਕਟ ਹੋਏ ਉਹਨਾਂ ਦਿਨਾਂ ਦੇ ਵਿੱਚ। ਬਹੁਤ ਸਾਰੇ ਬੇਗੁਨਾਹ ਜਿਹੜੇ ਨੌਜਵਾਨ ਸੀਗੇ, ਉਹਨਾਂ ਤੇ ਤਸ਼ੱਦਦ ਢਾਇਆ ਗਿਆ ਤੇ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਜਿਹੜੇ ਬਣਾਏ ਗਏ। ਹੁਣ ਇੱਥੇ ਆਣ ਕੇ ਕਹਾਣੀ ਇਹ ਆ ਕਿ ਇਹ ਉਹਨਾਂ ਦੇ ਬੱਚੇ ਬਹੁਤ ਛੋਟੇ ਸੀ। ਦੁੱਖ ਇਸ ਗੱਲ ਦਾ ਵਾ ਕਿ ਉਸ ਤੋਂ ਬਾਅਦ ਸਾਰੀਆਂ ਹੀ ਪਾਰਟੀਆਂ ਦੀਆਂ ਸਰਕਾਰਾਂ ਆ ਗਈਆਂ। ਮੈਂ ਕਿਸੇ ਪਾਰਟੀ ਇੱਕ ਤੇ ਫੋਕਸ ਨਾ ਕਰਾਂ ਤੇ ਤੁਸੀਂ ਅੰਦਾਜ਼ਾ ਲਾ ਲਓ ਕਿ 92 ਤੋਂ ਬਾਅਦ ਉਸ ਵਕਤ ਕਾਂਗਰਸ ਸਰਕਾਰ ਸੀਗੀ, ਤਸ਼ੱਦਦ ਉਹਨਾਂ ਦੇ ਨੱਕ ਦੇ ਥੱਲੇ ਹੋਇਆ। ਫਿਰ ਉਸ ਤੋਂ ਬਾਅਦ 97 ਤੋਂ ਬਾਅਦ 5 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ, badal ਸਾਹਿਬ ਦੀ ਸਰਕਾਰ ਰਹੀ। ਔਰ ਉਸ ਦੌਰਾਨ ਜਿਹੜਾ ਜਥੇਬੰਦੀਆਂ ਨੇ ਜਦੋਂ ਅਰਜ਼ੀਆਂ ਦਿੱਤੀਆਂ, ਇਨਕੁਆਇਰੀ ਦੀ ਜਾਂਚ ਮੰਗੀ, 97 98 ਵਿੱਚ ਇਨਕੁਆਇਰੀ ਮਾਰਕ ਹੁੰਦੀ ਆ ਔਰ ਅਗਲੇ ਵਰੇ ਹੀ 1999 ਦੇ ਵਿੱਚ ਉਸ ਵਕਤ ਦੇ ADGP mister BP Tiwari ਦੀ ਰਿਪੋਰਟ ਆ ਜਾਂਦੀ, ਜਿਹੜੀ ਕਿ ਹੁਣ ਪਬਲਿਕ ਡੋਮੇਨ 'ਚ ਆ ਚੁੱਕੀ ਆ। ਉਹ ਗੱਲਾਂ ਉਹ ਕਨਫਰਮ ਕਰ ਰਹੇ ਨੇ ਕਿ jathedar kaunke ਸਾਹਿਬ ਜਿਹੜੇ ਸੀਗੇ ਉਹ ਪੁਲਿਸ ਕਸਟਡੀ ਵਿੱਚ ਲਏ ਗਏ ਨੇ ਔਰ ਅਗਲਾ ਉਹਨਾਂ ਨੇ ਕਦਮ ਕਿਹਾ ਕਿ ਇਹਦੀ ਫਰਦਰ ਇਨਵੈਸਟੀਗੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਹੁਣ ਪਹਿਲਾਂ ਮੈਂ ਇਸ ਕਰਕੇ ਨਹੀਂ ਕਿ ਮੈਂ ਨੁਕਤਾਚੀਨੀ ਕਰ ਰਿਹਾ ਜਾਂ ਉਹ ਕੋਈ ਸਾਡੇ ਮੁਖਾਲਫ ਪਾਰਟੀ ਆ, ਪਰ ਜਿਹੜੇ ਲੋਕ ਆਪਣੇ ਆਪ ਨੂੰ ਕਹਿੰਦੇ ਅਸੀਂ ਪੰਥ ਦੇ ਵਾਰਸ ਹਾਂ, ਅਸੀਂ ਪੰਥ ਜਿਹੜਾ ਹੈ ਇੱਕ ਪੰਥਕ ਪਾਰਟੀ ਆ, ਅਸੀਂ ਸਾਰੇ ਦੇਸ਼ ਵਿੱਚ ਸਿੱਖਾਂ ਦੇ ਨੁਮਾਇੰਦੇ ਹਾਂ, ਉਹਨਾਂ ਦੇ ਹੱਥ ਜਿਹੜੇ ਸੀਗੇ ਉਹਨਾਂ ਨੇ ਖੜੇ ਕਰ ਦਿੱਤੇ ਇਸ ਤਰ੍ਹਾਂ ਨਾਲ। ਕਿਸੇ ਨੇ ਇਹਨਾਂ ਦੇ jathedar ਸਾਹਿਬ ਨੂੰ ਇਨਸਾਫ ਦੇਣ ਦੀ ਕੋਈ ਗੱਲ ਨਹੀਂ ਕੀਤੀ ਔਰ ਉਸ ਵਕਤ ਦੀ ਸਰਕਾਰ ਨੇ ਹੱਥ ਖੜੇ ਕਰਕੇ ਉਸ ਰਿਪੋਰਟ ਨੂੰ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ। ਚਲੋ ਉਹ ਉਹਨਾਂ ਦਾ ਕਿਰਦਾਰ, ਜਿਹੜੇ ਅੱਜ ਕਹਿੰਦੇ ਨੇ ਕਿ ਅਸੀਂ ਜਿਹੜੇ ਅੱਜ ਵੀ ਮਤਲਬ ਆਵਾਜ਼ ਦੇ ਰਹੇ ਨੇ ਕਿ ਆਓ ਆਪਾਂ ਪੰਥ ਦੇ ਮੁੱਦਿਆਂ ਨੂੰ ਚੱਕਣਾ, ਜੇ ਆਪਾਂ ਐਡਾ ਵੱਡਾ ਮੁੱਦਾ ਜਿਹੜਾ ਕਿ ਸਾਡਾ jathedar ਹੋਵੇ akal takht sahib ਦਾ, ਕੋਈ ਰੂਟੀਨ ਆਦਮੀ ਨਾ ਹੋਵੇ, ਜੇ ਆਪਾਂ ਅਕਾਲ ਤਖਤ ਦੇ jathedar ਨੂੰ ਆਪਣੀ ਸਰਕਾਰ ਵੇਲੇ ਹੁੰਦਿਆਂ ਪੰਥ ਦੀ ਸਰਕਾਰ ਅਖਵਾਈਏ ਤੇ ਉਸ ਵਕਤ ਆਪਣੇ jathedar ਜਿਹੜਾ ਰਿਹਾ ਹੋਵੇ ਸਾਡੇ ਅਕਾਲ ਤਖਤ ਦਾ ਸੁਪਰੀਮ, ਸਭ ਤੋਂ ਹਾਈਐਸਟ ਟੈਂਪੋਰਲ ਸੀਟ, ਛੇਵੇਂ ਪਾਤਸ਼ਾਹੀ ਦੀ ਮੀਰੀ ਤੇ ਪੀਰੀ ਦਾ ਤਖਤ ਹੋਵੇ, ਆਪਾਂ ਉਹਨੂੰ ਇਨਸਾਫ ਨਹੀਂ ਦਵਾ ਸਕੇ। ਤੇ ਹੁਣ ਆਪਾਂ ਕਿੱਦਾਂ ਯਕੀਨ, ਕਿਹੜੇ ਮੂੰਹ ਨਾਲ ਯਕੀਨ ਦਵਾ ਸਕਦੇ ਕਿ ਅਸੀਂ ਸਿੱਖਾਂ ਦੀ ਜਾਂ ਕੌਮ ਦੀ ਜਾਂ ਪੰਥ ਦੀ ਅਸੀਂ ਲੜਾਈ ਲੜਾਂਗੇ? ਇਹ ਹੋ ਗਿਆ ਉਹਨਾਂ ਦਾ ਕਿਰਦਾਰ। I am very saddened to add ਕਿ ਕੈਪਟਨ ਅਮਰਿੰਦਰ singh ਦੀ ਸਰਕਾਰ ਆਈ, ਉਸ ਤੋਂ ਬਾਅਦ ਉਹਨਾਂ ਨੇ ਵੀ ਬਜਾਏ ਕਿ ਉਹਨਾਂ ਨੂੰ ਇਨਸਾਫ ਦੇਣਾ, ਜਿਹੜੀ ਬੀਪੀ ਤਿਵਾੜੀ ਦੀ ਰਿਪੋਰਟ ਸੀਗੀ ਉਹਨੂੰ ਬਿਲਕੁਲ ਤਰੋੜ ਮਰੋੜ ਕੇ ਪਬਲਿਕ ਡੋਮੇਨ ਵਿੱਚ ਉਹਨੂੰ ਹੋਰ ਐਵੀਡੈਂਸ ਨੂੰ ਫਰਦਰ ਡਿਸਟਰੋਏ ਕੀਤਾ, ਸਿਰਫ ਉਸ ਵਕਤ ਦੇ ਗੁਨਾਹਗਾਰ ਪੁਲਿਸ ਆਫੀਸਰਸ ਨੂੰ ਬਚਾਉਣ ਵਾਸਤੇ। ਇਹ ਕਿੱਦਾਂ ਦਾ ਇਨਸਾਫ ਹੈ? ਕਿੱਦਾਂ ਦਾ ਸੰਵਿਧਾਨ ਆ? ਆਪਾਂ ਦੁਹਾਈ ਤਾਂ ਦਿੰਨੇ ਆ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ, ਜਿਨ੍ਹਾਂ ਨੇ ਸੰਵਿਧਾਨ ਘੜਿਆ। ਆਪਾਂ ਦੁਹਾਈ ਦਿੰਦੇ ਹਾਂ ਸ਼ਹੀਦ ਭਗਤ ਸਿੰਘ ਦੀ, ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀਆਂ ਜਾਨਾਂ ਵਾਰੀਆਂ। ਤੇ ਆਪਾਂ ਇੱਕ ਇਸ ਵਕਤ ਇੱਦਾਂ ਦੇ ਵੱਡੇ ਰੁਤਬੇ ਤੇ ਬੈਠੇ, ਕੌਮੀ ਰੁਤਬੇ ਤੇ ਬੈਠੇ ਬੰਦੇ ਨੂੰ ਇਨਸਾਫ ਦੇਣ ਦੀ ਬਜਾਏ ਥੋੜ੍ਹੇ ਜਿਹੇ ਪੁਲਿਸ ਆਫਸਰ ਨੂੰ ਬਚਾਉਣ ਵਾਸਤੇ ਆਪਾਂ ਆਪਣੇ ਸੰਵਿਧਾਨ ਨੂੰ ਤਹਿਸ ਨਹਿਸ ਉਹਨੂੰ ਆਪਣੇ ਥੱਲੇ ਰੌਂਦ ਰਹੇ ਹਾਂ। ਇੱਥੇ ਇੱਕ ਹੋਰ ਮੈਂ ਕੋਟ ਕਹਿਣਾ ਚਾਹੁੰਦਾ, ਮਾਰਟਿਨ ਲੂਥਰ ਕਿੰਗ, ਸਭ ਤੋਂ ਵੱਡਾ ਸਿਵਲ ਰਾਈਟਸ ਦਾ ਐਕਟਿਵਿਸਟ ਅਮਰੀਕਾ ਦਾ, ਜਿਸ ਨੇ ਬਹੁਤ ਜੱਦੋ-ਜਹਿਦ ਕੀਤੀ, ਇੱਦਾਂ ਹੀ ਅਨਿਆਏ ਦੇ ਖਿਲਾਫ ਉਹ ਲੜਿਆ। ਮਾਰਟਿਨ ਲੂਥਰ ਕਿੰਗ ਦਾ ਵੀ ਇੱਕ ਕੋਟ ਹੈਗਾ, ਉਹ ਕਹਿੰਦਾ ਵਾ ਕਿ "Injustice anywhere is a threat to justice everywhere." ਹੁਣ ਇੱਕ ਇਸ ਕੇਸ ਨੇ ਮਤਲਬ ਇੱਕ ਜਗ੍ਹਾ ਤੇ ਬੇਇਨਸਾਫੀ ਹੋਈ ਹੈ ਤੇ ਸਾਰਾ ਸਾਡਾ ਸਿਸਟਮ ਡਾਊਟਫੁਲ ਹੋ ਗਿਆ। ਹੁਣ ਆ ਗਈ ਆਪਣੀ ਆ ਹੋਣ ਵਾਲੀ ਸਰਕਾਰ ਦੀ ਗੱਲ, ਜਿਹੜੀਆਂ ਫੋਟੋਆਂ ਦਾ ਜ਼ਿਕਰ ਕੀਤਾ, ਸ਼ਹੀਦ ਭਗਤ ਸਿੰਘ ਦੀ ਲੱਗੀ ਫੋਟੋ ਚੀਫ ਮਿਨਿਸਟਰ ਸਾਹਿਬ ਦੇ ਪਿੱਛੇ, ਬਾਬਾ ਸਾਹਿਬ ਅੰਬੇਦਕਰ ਦੀ ਲੱਗੀ ਹੋਈ ਫੋਟੋ, ਕਿੰਨਾ ਸ਼ੋਰ ਮਚਿਆ। SGPC, ਮੈਂ ਇੱਥੇ ਤਾਰੀਫ ਕਰਨਾ ਚਾਹੁੰਦਾ ਵਾਂ ਮੌਕੇ ਦੇ jathedar akal takht sahib ਦੀ, ਭਾਈ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੀ, ਜਿਨ੍ਹਾਂ ਨੇ ਕੋਗਨੀਜੈਂਸ ਲਈ ਇਸ ਰਿਪੋਰਟ ਦੀ, ਜਿਨ੍ਹਾਂ ਨੇ sgpc ਨੂੰ ਫਾਰਵਰਡ ਕੀਤੀ ਕਿ ਤੁਸੀਂ ਇਹਨਾਂ ਦੀ ਜਾ ਕੇ ਲੜਾਈ ਲੜੋ। ਮੈਂ sgpc ਦੇ ਪ੍ਰੈਜ਼ੀਡੈਂਟ ਦੀ ਵੀ ਤਾਰੀਫ ਕਰਨਾ ਚਾਹੁੰਦਾ ਅੱਜ, ਜਿਨ੍ਹਾਂ ਨੇ ਇਹਨਾਂ ਦੇ ਘਰ ਤੱਕ ਪਹੁੰਚ ਕੀਤੀ, ਜਿਨ੍ਹਾਂ ਨੇ ਹੁਣ ਇੱਕ ਪੈਨਲ ਆਫ ਲਾਇਰਸ ਬਣਾਇਆ ਔਰ ਇਹਨਾਂ ਨੂੰ ਭਰੋਸਾ ਦਵਾਇਆ ਕਿ ਅਸੀਂ ਤੁਹਾਡੀ ਕਾਨੂੰਨੀ ਲੜਾਈ ਲੜਾਂਗੇ। ਪਰ ਮੌਕੇ ਦੀ ਸਰਕਾਰ ਹੁਣ ਫੇਰ ਸੁੱਤੀ ਹੋਈ ਹੈ। ਸਭ ਸ਼ੋਰ ਮਚ ਰਿਹਾ, jathedar kaunke, jathedar kaunke, ਝੂਠਾ ਪੁਲਿਸ ਮੁਕਾਬਲਾ, ਤਸ਼ੱਦਦ, ਥਰਡ ਡਿਗਰੀ ਟੌਰਚਰ। ਅੱਜ ਉਹ ਬਿਲਕੁਲ ਮੂਕ ਦਰਸ਼ਕ ਬਣ ਕੇ, ਮੈਂ ਪੁੱਛਿਆ ਇਹਨਾਂ ਦੇ ਪਰਿਵਾਰ ਨੂੰ, ਅੱਜ ਤੱਕ ਮੌਕੇ ਦੀ ਸਰਕਾਰ ਜਿਹੜੀ ਇਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਸੇ ਮਿਨਿਸਟਰ ਨੇ, ਜਿਹੜੇ ਬਹੁਤ ਸਾਰੇ ਇਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਨੇ ਜਿਹੜੇ ਆਪਣੇ ਆਪ ਨੂੰ ਬਹੁਤ ਪੰਥਕ ਆਗੂ ਅਖਵਾਉਂਦੇ ਨੇ, ਇਹਨਾਂ ਦੀ ਪਾਰਟੀ ਦੇ ਵਿੱਚ ਵੀ ਹਨ, ਕਿਸੇ ਮਿਨਿਸਟਰ ਨੇ, ਕਿਸੇ ਐਮਐਲਏ ਨੇ, ਕਿਸੇ ਸਰਕਾਰੀ ਵੱਡੇ ਵੱਡੇ ਅਹੁਦੇ ਤੇ ਕਿਸੇ ਸਰਕਾਰੀ ਅਫਸਰ ਨੇ, ਕਿਸੇ ਡੀਸੀ ਨੇ, ਕਿਸੇ ਪ੍ਰਿੰਸੀਪਲ ਸੈਕਟਰੀ ਨੇ, ਕਿਸੇ ਹੋਮ ਸੈਕਟਰੀ ਨੇ, ਕਿਸੇ ਚੀਫ ਮਿਨਿਸਟਰ ਨੇ ਇਹ ਬੋਦਰ ਨਹੀਂ ਕੀਤਾ ਕਿ ਅਸੀਂ ਘੱਟੋ ਘੱਟ ਹੋਰ ਨਹੀਂ ਕੁਛ ਤਾਂ jathedar ਭਾਈ ਸਾਹਿਬ ਗੁਰਦੇਵ ਸਿੰਘ kaunke ਦੇ ਪਰਿਵਾਰ ਨੂੰ ਮਿਲ ਕੇ ਪੁੱਛੀਏ ਵੀ ਤੁਹਾਡੇ ਨਾਲ ਹੋਇਆ ਕੀ ਸੀਗਾ। ਇਨਸਾਫ ਤਾਂ ਬਹੁਤ ਦੂਰ ਦੀ ਗੱਲ ਆ, ਆਪਾਂ ਪੁੱਛਣ ਤੱਕ ਵੀ ਨਹੀਂ ਆਏ। ਤਾਂ ਫਿਰ ਮੈਂ ਪਹਿਲਾਂ ਵੀ ਬੜੀ ਵਾਰੀ ਕਿਹਾ, ਜੇ ਆਪਾਂ ਨੂੰ ਯਕੀਨ ਹੀ ਨਹੀਂਗਾ ਸੰਵਿਧਾਨ ਤੇ, ਜੇ ਆਪਾਂ ਚੰਦ ਪੁਲਿਸ ਆਫਸਰਸ ਨੂੰ ਪ੍ਰੋਟੈਕਟ ਕਰਨ ਵਾਸਤੇ ਅਸੀਂ ਸਭ ਕੁਝ ਛਿੱਕੇ ਤੇ ਟੰਗ ਸਕਦੇ, ਤੇ ਫਿਰ ਉਹ ਫੋਟੋਆਂ ਲਾ ਦੇਣੀਆਂ ਚਾਹੀਦੀਆਂ। ਸ਼ਹੀਦ ਭਗਤ ਸਿੰਘ ਅਗਰ ਜਿੰਦਾ, ਫਰਜ਼ ਕਰੋ ਸ਼ਹੀਦ ਭਗਤ ਸਿੰਘ ਜਿੰਦਾ ਹੁੰਦਾ, ਕੀ ਉਹ bhai gurdev singh kaunke ਦੇ ਕਤਲੇਆਮ ਤੇ ਸ਼ਹਾਦਤ ਤੇ ਝੂਠੇ ਪੁਲਿਸ ਮੁਕਾਬਲੇ ਤੇ ਤਸ਼ੱਦਦ ਤੇ ਥਰਡ ਡਿਗਰੀ ਟੌਰਚਰ ਨੂੰ ਸਵੀਕਾਰ ਕਰਦਾ, ਪ੍ਰਮੋਟ ਕਰਦਾ? ਨੈਵਰ। ਤੇ ਕੀ ਬਾਬਾ ਸਾਹਿਬ ਅੰਬੇਦਕਰ ਅਗਰ ਅੱਜ ਜੀਂਦੇ ਹੁੰਦੇ, ਉਹ ਇਸ ਤਰ੍ਹਾਂ ਦੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਨੂੰ ਸਪੋਰਟ ਕਰਦੇ? ਇੱਕ ਅਗਲੀ ਗੱਲ ਹੋਰ ਬੜੀ ਇੰਪੋਰਟੈਂਟ, ਜਿੱਥੇ ਮੈਂ ਮੌਕੇ ਦੇ ਪੰਥਕ ਆਗੂਆਂ ਨੂੰ ਪੁੱਛਣਾ ਚਾਹੁੰਦਾ ਔਰ ਮੌਕੇ ਦੇ ਚੀਫ ਮਿਨਿਸਟਰ, ਕਿਉਂਕਿ ਪੱਗ ਬੰਨ੍ਹਦੇ ਨੇ, ਸਿੱਖ ਅਖਵਾਉਂਦੇ ਨੇ ਆਪਣੇ ਆਪ ਨੂੰ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਇੱਕ ਮੁੱਦਾ ਬਹੁਤ ਭਾਰੀ ਉੱਠਿਆ ਕਿ ਵਿਦੇਸ਼ਾਂ ਵਿੱਚ, ਚਾਹੇ ਉਹ ਕੈਨੇਡਾ, ਚਾਹੇ ਉਹ ਅਮਰੀਕਾ, ਚਾਹੇ ਉਹ ਯੂਕੇ, ਕਿ ਇਹ ਆਪਣੇ ਦੇਸ਼ ਦੀਆਂ ਕੁਝ ਏਜੰਸੀਜ਼ ਦੇ ਉੱਤੇ ਇਲਜ਼ਾਮ ਕਹਿ ਰਿਹਾ ਮੈਂ, ਸਬਜੈਕਟ ਟੂ ਪ੍ਰੋਪਰ ਇਨਕੁਆਇਰੀ ਹੈ, ਇਹ ਇਲਜ਼ਾਮ ਆ ਕਿ ਇੱਥੋਂ ਪਲਾਨ ਕਰਕੇ ਉੱਥੇ ਦੂਸਰੇ ਵਿਦੇਸ਼ਾਂ ਦੀ, ਕੈਨੇਡਾ ਵਰਗੇ ਦੇਸ਼ਾਂ ਦੀ ਧਰਤੀ ਤੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋਈਆਂ। ਬਿਲਕੁਲ ਜਿੱਦਾਂ ਜੋ ਭਾਈ ਕਾਉਂਕੇ ਦੇ ਨਾਲ ਹੋਇਆ, ਇਦਾਂ ਹੀ ਉੱਥੇ ਨਿੱਜਰ ਦੇ ਨਾਲ। ਇੱਥੇ ਰੁਕ ਕੇ ਕਹਿਣਾ ਚਾਹੁੰਦਾ ਕਿ ਮੈਂ ਕਿਸੇ ਦਾ ਮੁਦਈ ਨਹੀਂਗਾ, ਨਾ ਮੈਂ ਕਿਸੇ ਵੱਖਵਾਦ ਦਾ ਮੁਦਈ ਹਾਂ, ਪਰ ਕੀ ਸਾਡਾ ਸਿੱਖ ਚੀਫ ਮਿਨਿਸਟਰ ਔਰ ਅੱਜ ਦੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇੰਨਾ ਵੀ ਨਹੀਂ ਪੁੱਛ ਸਕਦੇ ਸਰਕਾਰ ਨੂੰ ਕਿ ਘੱਟੋ ਘੱਟ ਸਾਡੀ ਇਸ ਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ? ਕੈਨੇਡਾ ਦਾ ਪ੍ਰਾਈਮ ਮਿਨਿਸਟਰ ਬੋਲ ਰਿਹਾ ਵਾ ਇੰਡੀਆ ਦੀ ਗਵਰਨਮੈਂਟ ਨੂੰ, ਉਹ ਕਹਿ ਰਹੇ ਨੇ ਕਿ ਇਹਦੀ ਜਾਂਚ ਕਰਵਾਓ ਔਰ ਗਵਰਨਮੈਂਟ ਆਫ ਇੰਡੀਆ ਨੇ ਪ੍ਰੋਮਿਸ ਕੀਤਾ ਕਿ ਹਾਂ, ਅਸੀਂ ਇਸ ਦੀ ਜਾਂਚ ਕਰਵਾਵਾਂਗੇ। ਅਮਰੀਕਾ ਦੇ ਪ੍ਰੈਜ਼ੀਡੈਂਟ ਦੇ ਆਫਿਸ ਚੋਂ at every level, starting from the Secretary of State, ਜਿਹੜਾ ਉਹਨਾਂ ਦਾ ਫੋਰਨ ਅਫੇਅਰਸ ਦਾ ਮਿਨਿਸਟਰ ਹੈ, ਔਰ ਡਾਊਨ ਦਾ ਲਾਈਨ ਉਹਨਾਂ ਦੀ ਜਿੰਨੀਆਂ ਏਜੰਸੀਜ਼ ਆ, ਉਹਨਾਂ ਨੇ ਇੱਥੇ ਇੰਡੀਆ ਵਿਜ਼ਿਟ ਕੀਤਾ ਵਾ। ਉਹਨਾਂ ਨੇ ਕਿਹਾ ਤੁਸੀਂ ਸਾਡੇ ਦੇਸ਼ਾਂ ਦੇ ਵਿੱਚ ਬੈਠੇ ਨਾਗਰਿਕਾਂ ਨੂੰ ਜਿਹੜਾ ਹੈ ਫਿਜ਼ੀਕਲ ਹਾਰਮ ਕਰਵਾ ਰਹੇ, ਇਹਦੀ ਅੱਛੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ। ਔਰ ਸਾਡੇ ਦੇਸ਼ ਦੀ ਗਵਰਨਮੈਂਟ ਨੇ ਪ੍ਰੋਮਿਸ ਕੀਤਾ ਕਿ ਜਾਂਚ ਹੋਊਗੀ। ਲੇਕਿਨ ਜਿਹੜੇ ਅਸੀਂ ਸਿੱਖ ਆਗੂ ਕਹਿੰਦੇ ਆ, ਅਸੀਂ ਕਹਿੰਦੇ ਕਿ we are the leaders of Punjab and the Sikhs. ਇੱਕ ਪਾਰਟੀ ਕਹਿੰਦੀ ਅਸੀਂ ਪੰਥਕ ਆਗੂ ਹਾਂ, ਪੰਥਕ ਮੁੱਦਿਆਂ ਦੀ ਤੇ ਸਿੱਖਾਂ ਦੀ ਪੈਰਵਾਈ ਕਰਨੀ ਸਾਡੀ ਜ਼ਿੰਮੇਵਾਰੀ ਹੈ, ਪਰ ਹੈਗੇ ਅਸੀਂ ਏਡੇ ਵੱਡੇ ਮੁੱਦਿਆਂ ਦੇ ਉੱਤੇ ਚੁੱਪ ਹੈ। ਸਾਡਾ ਓਪੀਨੀਅਨ ਹੀ ਕੋਈ ਨਹੀਂਗਾ, ਨਾ ਹਾਂ ਦੇ ਵਿੱਚ ਓਪੀਨੀਅਨ ਆ, ਨਾ ਦੇ ਵਿੱਚ ਓਪੀਨੀਅਨ ਆ। That only means ਕਿ ਸਾਡੀ ਜਿਹੜੀ ਚੁੱਪੀ ਆ, ਇਹ ਇੱਕ ਕਿਸਮ ਦਾ ਲਾਇਸੈਂਸ ਹੈ ਕਿ ਤੁਸੀਂ ਜੋ ਕੀਤਾ ਜਾ ਰਿਹਾ, ਜੋ ਹੋ ਰਿਹਾ, ਜੋ bhai gurdev singh kaunke ਦੇ ਨਾਲ ਹੋਇਆ, ਉਹ ਇਹਨੂੰ ਜਸਟੀਫਾਈ ਕਰਦੇ ਨਜ਼ਰ ਆਉਂਦੇ। ਬਸ ਇੰਨਾ ਹੀ ਮੈਂ ਕਹਿਣਾ ਚਾਹੁੰਦਾ ਸੀ ਤੁਹਾਡੇ ਜ਼ਰੀਏ। ਅਸੀਂ ਜਿੰਨੇ ਜੋਗੇ ਹੈ ਪਬਲਿਕ ਡੋਮੇਨ 'ਚ ਵੀ ਗੱਲ ਲਿਆਵਾਂਗੇ, ਅਗਰ ਮੌਕਾ ਦਿੱਤਾ, ਦਿੰਦੇ ਨਹੀਂ ਹੈ ਮੈਨੂੰ ਤਾਂ ਖਾਸ ਤੌਰ ਤੇ, ਅਗਰ ਦੇਣਗੇ ਤਾਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਮੁੱਦੇ ਨੂੰ ਇਸ ਨੂੰ ਅਸੀਂ ਲੈ ਕੇ ਜਾਵਾਂਗੇ। ਔਰ ਇਹ ਮੌਕੇ ਦੀ ਸਰਕਾਰ ਉਸ ਰਿਪੋਰਟ ਨੂੰ ਕਢਵਾ ਕੇ ਚੁੱਪ ਕਿਉਂ ਆ? ਉਸ ਰਿਪੋਰਟ ਨੂੰ ਕਢਵਾਉਣ, ਉਹਦੀ ਫਰਦਰ ਇਨਵੈਸਟੀਗੇਸ਼ਨ ਹੋਵੇ, ਚਾਹੇ ਹੁਣ ਬਹੁਤ ਬਿਲੇਟਡ ਆ, ਪਰ ਜਿਨ੍ਹਾਂ ਲੋਕਾਂ ਨੇ ਵੀ, whosoever are involved, whether it is any SSP of that time or there is a SP involved or there is a DSP involved or there is some CIA staff inspector is involved, ਸਭ ਨੂੰ ਬਣਦੀ ਸਹੀ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ। ਇਹਦੇ ਨਾਲ ਪੰਜਾਬ ਤੇ ਦੇਸ਼ ਦੇ ਲੋਕਾਂ ਦਾ ਸਾਡੇ ਦੇਸ਼ ਦੇ ਸੰਵਿਧਾਨ ਵਿੱਚ ਤੇ ਸਾਡੇ ਦੇਸ਼ ਦੀ ਜਮਹੂਰੀਅਤ ਦੇ ਵਿੱਚ ਉਹਨਾਂ ਦਾ ਯਕੀਨ ਵਧੇਗਾ। ਤੇ ਜਦੋਂ ਅਸੀਂ ਇਨਸਾਫ ਦੇਣ ਤੋਂ ਮੁਨਕਰ ਹੋ ਜਾਂਦੇ ਹਾਂ, ਅਸੀਂ ਡਿਲੇ ਕਰਦੇ ਹਾਂ, ਠੰਡੇ ਬਸਤੇ 'ਚ ਪਾ ਦਿੰਦੇ ਹਾਂ, ਤੇ ਉਹਦੇ ਨਾਲ ਤੁਹਾਡਾ ਆਪਣੀ ਜਨਤਾ ਦਾ ਵਿਸ਼ਵਾਸ ਤੁਸੀਂ ਆਪਣੇ ਦੇਸ਼ ਦੀ ਨਿਆਂ ਪ੍ਰਣਾਲੀ ਦੇ ਵਿੱਚ ਘਟਾ ਰਹੇ ਹੋ।
ਅਖੀਰ ਵਿੱਚ ਚਰਚਾ ਹੁਣ jathedar kaunke ਦੀ ਧਰਮ ਪਤਨੀ ਬੀਬੀ ਗੁਰਮੇਲ ਕੌਰ ਵੱਲੋਂ ਪੁਲਿਸ ਨੂੰ ਐੱਫ.ਆਈ.ਆਰ. ਦਰਜ ਕਰਨ ਲਈ ਦਿੱਤੀ ਸ਼ਿਕਾਇਤ ਵਿੱਚ ਦਰਜ ਪੁਲਿਸ ਅਧਿਕਾਰੀਆਂ ਅਤੇ ਕਰਮਚਾਰੀਆਂ ਦੇ ਨਾਵਾਂ ਦੀ। ਇਸ ਸ਼ਿਕਾਇਤ ਵਿੱਚ ਸਾਬਕਾ ਡੀਜੀਪੀ ਸਰਬਜੀਤ ਸਿੰਘ ਅਤੇ ਸਰਬਦੀਪ ਸਿੰਘ ਵਿਰਕ, ਤਤਕਾਲੀ ਐਸਐਸਪੀ ਸਵਰਨ ਸਿੰਘ ਘੋਟਣਾ ਤੋਂ ਇਲਾਵਾ ਮੁਖਵਿੰਦਰ ਸਿੰਘ ਛੀਨਾ, ਹਰਿੰਦਰ ਸਿੰਘ ਚਾਹਲ, ਇਹਨਾਂ ਤੋਂ ਇਲਾਵਾ ਗੁਰਪ੍ਰੀਤ ਸਿੰਘ ਤੂਰ, ਸਾਬਕਾ ਐਸਪੀਡੀ ਜਸਪਾਲ ਸਿੰਘ ਧਨੋਆ, ਸਾਬਕਾ ਡੀਐਸਪੀ ਹਰਭਗਵਾਨ ਸਿੰਘ, ਸਾਬਕਾ ਡੀਐਸਪੀ ਕਮਰਜੀਤ ਸਿੰਘ, ਤਤਕਾਲੀ ਐਸਐਚਓ ਗੁਰਮੀਤ ਸਿੰਘ ਅਤੇ CIA incharge Ajit Singh, sub inspector Gulzar Singh, ASI Jagir Singh, Hauldar Jagjit Singh, home guard Kuldeep Singh, SPO Bhupinder Singh, ਸਿਪਾਹੀ Tarsem Singh, home guard Gurmel Singh, home guard Jasvir Singh ਅਤੇ ਦਰਸ਼ਨ ਸਿੰਘ ਆਦਿ ਦੇ ਨਾਂ ਸ਼ਾਮਲ ਨੇ। ਬਿਨਾਂ ਸ਼ੱਕ jathedar kaunke ਦਾ ਮੁੱਦਾ ਆਉਣ ਵਾਲੇ ਦਿਨਾਂ ਵਿੱਚ ਹੋਰ ਭਖੇਗਾ। ਸੁਖਪਾਲ ਖਹਿਰਾ ਤੋਂ ਇਲਾਵਾ ਨਵਜੋਤ ਸਿੰਘ ਸਿੱਧੂ ਵੀ ਆਪਣੀਆਂ ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ ਰੈਲੀਆਂ ਵਿੱਚ ਇਸ ਦਾ ਜ਼ਿਕਰ ਕਰਨਾ ਨਹੀਂ ਭੁੱਲਦੇ। ਉਧਰ ਚੰਡੀਗੜ੍ਹ ਨਾਲ ਲੱਗਦੇ ਪੰਚਕੂਲਾ ਦੇ gurdwara ਨਾਢਾ ਸਾਹਿਬ ਵਿਖੇ 25 ਜਨਵਰੀ ਨੂੰ jathedar Gurdev Singh Kaunke ਦਾ ਸ਼ਹੀਦੀ ਸਮਾਗਮ ਰੱਖਿਆ ਗਿਆ ਏ। ਹਰਿਆਣਾ ਸਿੱਖ gurdwara ਪ੍ਰਬੰਧਕ ਕਮੇਟੀ ਅਤੇ jathedar Baljit Singh daduwal ਇਸ ਲਈ ਸਭ ਧਿਰਾਂ ਨੂੰ ਸੱਦਾ ਦੇ ਰਹੇ ਨੇ। ਦੂਜੇ ਪਾਸੇ 10 ਫਰਵਰੀ ਨੂੰ ਜਲੰਧਰ ਵਿੱਚ ਵੀ jathedar kaunke ਦੀ ਯਾਦ ਵਿੱਚ ਸਮਾਗਮ ਹੋ ਰਿਹਾ, ਜਿਸ ਲਈ ਭਾਈ ਜਸਵੀਰ ਸਿੰਘ rode ਅਤੇ ਹੋਰ ਪੰਥਕ ਆਗੂ ਭਰਵੇਂ ਇਕੱਠ ਅਤੇ ਕਿਸੇ ਵੱਡੇ ਐਲਾਨ ਲਈ ਸਿਰ ਤੋੜ ਯਤਨ ਕਰ ਰਹੇ ਨੇ।